ਚੱਲ ਇਹਨੇ ਰੋਟੀ ਖਾਧੀ ਆ ਤੇ ਮੇਰੀ ਵੀ ਜਾਨ ਸੌਖ ਹੋਈ ਆ, ਮੈਂ ਵੀ ਖਾਣ ਵਾਲੀ ਬਣੀ। ਉਸ ਤਰ੍ਹਾਂ ਮੈਨੂੰ ਨਹੀਂ ਲੰਘਣ ਡਈ ਉਦੋਂ ਦੀ। ਪਤਾ ਨਹੀਂ ਖਰੇ ਲੰਮੇ ਪੈ ਗਏ ਹੁਣ ਖਾ ਕੇ ਰੋਟੀ।
ਮੰਮੀ।
ਹਾਂ।
ਮੈਂ ਆਉਣਾ ਮਾੜਾ ਜਿਹਾ ਬਾਹਰੋਂ।
ਹੁਣ ਕਿੱਥੇ ਚੱਲਿਆ ਵਾਂ?
ਇੱਥੇ ਮਾੜਾ ਜਿਹਾ ਫਿਰਨ ਤੁਰਨ।
ਵੇਖਿਆ, ਜਿੰਨਾ ਚਿਰ ਮੈਂ ਰੋਟੀ ਨਹੀਂ ਨਾ ਪਕਾ ਕੇ ਦਿੱਤੀ, ਓਨਾ ਚਿਰ ਤੂੰ ਕਿਤੇ ਨਹੀਂ ਗਿਆ ਹਨਾ। ਤੇ ਹੁਣ ਰੋਟੀ ਖਾ ਲਈ ਆ ਤੇ ਹੁਣ ਤੇਰੀਆਂ ਟੰਗਾਂ 'ਚ ਜਾਨ ਪੈ ਗਈ ਆ, ਹੁਣ ਤੂੰ ਫੇਰ ਤੁਰ ਪਿਆ ਵਾਂ ਬਾਹਰ। ਮਾਸਾ ਨਹੀਂ ਫਿਰ ਇਹਦਾ ਮਤਲਬ ਤੈਨੂੰ ਲੱਗੀ ਹਨਾ।
ਉਹ ਮੰਮੀ, ਬਾਹਰ ਜਾਣ ਦਾ ਮਤਲਬ ਇਹ ਥੋੜੀ ਹੁੰਦਾ ਵੀ ਪੀਣ ਹੀ ਜਾਣਾ ਵਾ। ਬੰਦਾ ਉਦਾਂ ਵੀ ਕੋਈ ਕੰਮ ਜਾ ਸਕਦਾ ਵਾ, ਕਿਸੇ ਲਾਗੇ ਬਹਿਣਾ ਖਲੋਣਾ ਵੀ ਹੁੰਦਾ।
ਜਾ ਤੇ ਸਕਦਾ ਵਾ, ਠੀਕ ਆ ਇਹ ਗੱਲ, ਪਰ ਤੇਰਾ ਮਤਲਬ ਇਹੋ ਹੀ ਆ ਕਿ ਤੂੰ ਪੀਣ ਹੀ ਜਾਣਾ ਵਾ। ਜਦੋਂ ਵੀ ਤੂੰ ਗਿਆ ਵਾ ਘਰੋਂ ਬਾਹਰ, ਕਦੀ ਸੋਫੀ ਆਇਆ ਵਾ ਅੱਜ ਤੱਕ?
ਕਈ ਵਾਰੀ ਆਇਆ ਮੰਮੀ, ਪਰ ਪਤਾ ਗੱਲ ਕੀ ਆ, ਤੁਹਾਨੂੰ ਉਹ ਦਿਨ ਨਹੀਂ ਯਾਦ ਰਹਿੰਦਾ ਜਦੋਂ ਮੈਂ ਸੋਫੀ ਆਉਂਦਾ। ਜਿਹੜਾ ਮੈਂ ਪੀ ਕੇ ਆਉਂਦਾ ਨਾ, ਤੁਸੀਂ ਉਹ ਦਿਨ ਯਾਦ ਰੱਖਦੇ।
ਮੈਂ ਕਹਿਣ ਡਈ, ਮੈਂ ਕਿਹਾ ਤੈਨੂੰ ਰੋਟੀ ਖਵਾ ਕੇ ਗਲਤੀ ਕਰ ਲਈ ਆ, ਰੋਟੀ ਤੂੰ ਮਗਰੋਂ ਖਾਧੀ ਆ। ਮੈਂ ਸਗੋਂ ਖੁਸ਼ ਹੋਣ ਡਈ ਇੱਥੇ ਬੈਠੀ, ਮੈਂ ਕਿਹਾ ਚੱਲ ਖਾ ਲਈ ਆ ਰੋਟੀ, ਚੰਗਾ ਹੋਇਆ, ਖਰੇ ਲੰਮੇ ਪਿਆ ਗਿਆ ਵਾ। ਤੇ ਤੂੰ ਉਸੇ ਵੇਲੇ ਮੇਰੇ ਮਗਰ ਹੀ ਆ ਗਿਆ ਵਾ ਵੀ ਮੈਂ ਬਾਹਰ ਨੂੰ ਚੱਲਿਆ ਵਾ।
ਹੁਣ ਲੰਮੇ ਪਿਆ ਪਿਆ ਇੱਥੇ ਆਕੜ ਜੂੰਗਾ, ਫਿਰ ਚੰਗੇ ਰਹੋਗੇ?
ਆਹੋ, ਬੜਾ ਆਕੜ ਚੱਲਿਆ ਤੂੰ। ਸਿੱਧਾ ਹੀ ਕਹਿ ਵੀ ਮੈਂ ਸੁਧਰਨਾ ਨਹੀਂਗਾ।
ਉਹ ਸੁਧਰਿਆ ਹੀ ਆ ਮੈਂ, ਕੀ ਹੋਇਆ ਮੈਨੂੰ?
ਹੁਣ ਜਿੱਥੇ ਚੱਲਿਆ ਵਾ ਸੁਧਰਨ ਤੇ ਤੂੰ ਚੱਲਿਆ ਨਹੀਂ ਆ।
ਤੇ ਮੈਂ ਕਿਹੜਾ ਕੋਰਟ ਮੈਰਿਜ ਕਰਾਉਣ ਚੱਲਾਂ?
ਕੋਰਟ ਮੈਰਿਜ ਕਰਾ ਕੇ ਵੇਖ ਲਾ। ਅੱਗੇ ਖਰੇ ਕਿਹੜੇ ਪਾਪੜ ਵੇਲ ਕੇ ਤੈਨੂੰ ਮੈਂ ਤੇ ਵਿਆਹਿਆ ਵਾ ਤੇ ਹੁਣ ਤੂੰ ਕੋਰਟ ਮੈਰਿਜ ਕਰਾਉਣੀ ਆ। ਇੰਨੀਆਂ ਇੱਥੇ ਰੁੱਖੀ ਲੱਗੀਆਂ ਵਾ।
ਹੱਦ ਹੀ ਹੋ ਗਈ ਮੰਮੀ।
ਕੋਰਟ ਮੈਰਿਜ ਵਾਲੀਆਂ ਤੈਨੂੰ ਡੀਕਣ ਡਈਆਂ ਵਾ ਕਿ ਆਵੇ ਇਹੋ ਜਿਹਾ ਹੀਰੋ ਲੱਭਣਾ ਸਾਨੂੰ ਕਿਤੇ।
ਹੱਦ ਹੋ ਗਈ।
ਤੇ ਹੋਰ।
ਇੰਨੀ ਬੇਇੱਜ਼ਤੀ।
ਬੇਇੱਜ਼ਤੀ ਬੂਸਤੀ ਪੁੱਤ ਮੈਂ ਤੇਰੀ ਕੀ ਕਰਨੀ ਆ, ਮੈਨੂੰ ਤੇ ਘਰ ਖਾਣ ਪੈਣ ਡਿਆ ਈ ਉਦੋਂ ਦਾ, ਸਿੱਧੀ ਜਿਹੜੀ ਗੱਲ ਵਾ। ਠੀਕ ਆ, ਇੱਥੇ ਫਿਰਦੀ ਕਿਤੇ ਅੰਦਰ ਬਾਹਰ, ਕਿਤੇ ਮੈਨੂੰ ਵੀ ਟੁੱਕ ਪਕਾ ਕੇ ਦਿੰਦੀ ਸੀਗੀ, ਕਿਤੇ ਲੀੜਾ ਧੋਂਦੀ ਸੀਗੀ ਹਨਾ। ਕਿਤੇ ਤੂੰ ਆਪਦੇ ਬਾਹਰ ਨਿਕਲ ਜਾਣਾ, ਦੋਵੇਂ ਜਾਣੀਆਂ ਕਿਤੇ ਬੈਠੀਆਂ ਹੁੰਦੀਆਂ, ਕਿਤੇ ਰੋਣ ਝੋਣ ਕਰਦੀਆਂ ਹਾਂ। ਤੂੰ ਤੇ ਮੇਰੇ ਵੀ ਠੁੱਠੇ ਡਾਂਗ ਮਾਰਨ ਵਾਲਾ ਕੰਮ ਕੀਤਾ ਈ ਓ।
ਮਾਤਾ, ਤੁਸੀਂ ਨਾ ਗੱਲ ਕੋਈ ਕਰ ਲੋ ਘੁਮਾ ਫਿਰਾ ਕੇ ਬਸ ਉੱਤੇ ਹੀ ਲਿਆਉਣੀ ਹੁੰਦੀ ਆ ਵੀ ਉਹ ਚਲ ਗਈ, ਉਹ ਚਲ ਗਈ।
ਤੇ ਮੈਨੂੰ ਉਹਦੇ ਬਿਨਾਂ ਕੋਈ ਔੜਨ ਨਹੀਂ ਡਿਆ ਤੇ ਮੈਂ ਫਿਰ ਉਹਦੇ ਤੇ ਲਿਆਉਣੀ ਆ। ਦਿਖਦਾ ਹੀ ਨਹੀਂ ਮੈਨੂੰ ਹੋਰ ਕੋਈ ਗਾੜੀ।
ਉਹ ਤੁਸੀਂ ਉਹਨੂੰ ਜੰਮਿਆ ਕਿ ਮੈਨੂੰ ਜੰਮਿਆ ਵਾ?
ਤੇ ਤੈਨੂੰ ਜੰਮਿਆ ਵਾ ਤਾਂ ਫੇਰ ਹੀ ਉਹ ਆਈ ਆ।
ਤੇ ਫਿਰ ਮੇਰਾ ਨਹੀਂ ਇੰਨਾ, ਉਹਦਾ ਜ਼ਿਆਦਾ ਫਿਕਰ ਵਾ।
ਦੱਸ ਮੈਂ ਤੈਨੂੰ ਕਿੱਦਾਂ ਸਮਝਾਵਾਂ ਪੁੱਤ ਇਹ ਗੱਲ ਕਿ ਤੇਰਾ ਹੀ ਦੁੱਖ ਮਾਰਦਾ ਵਾ ਤੇ ਫੇਰ ਹੀ ਮੈਂ ਉਹਦੇ ਵੱਲੋਂ ਕਹਿਣ ਡਈ ਆ।
ਉਹ ਤੁਰੀ ਫਿਰਦੀ ਸੀ ਤੇ ਰੌਣਕ ਸੀ।
ਮੈਂ ਚਾਹੁੰਦੀ ਆ। ਆਹੋ।
ਤੇ ਮੈਂ ਤੁਰਿਆ ਫਿਰਦਾ ਤੇ ਮੇਰੇ ਨਾਲ ਕੀ ਇਹ ਡਰ ਲੱਗਦਾ ਵਾ, ਮੈਂ ਭੂਤ ਵਾਂ?
ਭੂਤ ਤੇ ਨੀਗਾ, ਪਰ ਰੌਣਕ ਤੇ ਹੈ ਹੀ ਨਾ ਉਹਦੇ ਨਾਲ। ਪੂਰਾ ਪਰਿਵਾਰ ਹੋਇਆ ਸੀ ਮੇਰਾ, ਠੀਕ ਆ? ਹੁਣ ਤੂੰ ਕੱਲਾ, ਤੂੰ ਵੀ ਡਾਵਾਂ ਡੋਲ ਤੁਰਿਆ ਫਿਰ ਤੇ ਮੈਂ ਵੀ ਡਾਵਾਂ ਡੋਲ ਤੁਰੀ ਫਿਰਾਂ।
ਤੇ ਮੈਨੂੰ ਝਾਂਜਰਾਂ ਪਾ ਦੋ, ਮੈਂ ਤੁਰਿਆ ਫਿਰਨਾ ਛਨ ਛਨ ਕਰਦਾ।
ਚੰਗਾ, ਹੋਰ ਗਾੜੀ ਪਿਓ ਦੇ ਪਿਓ ਨੂੰ ਫੜਦਾ ਵਾ। ਝਾਂਜਰਾਂ ਵਾਲੀ ਜਿਹੜੀ ਦਿੱਤੀ ਉਹ ਮਾੜੀ ਸੀ, ਉਹ ਨਾ ਲਿਆਵੀਂ, ਆਪ ਝਾਂਜਰਾਂ ਪਾ ਲਾ। ਸ਼ਰਮ ਕਿਤੇ ਹੈ ਹੀ ਨਹੀਂ ਮਾਸਾ ਇਹਨੂੰ ਗੱਲ ਕਰਨ ਲੱਗਿਆ।
ਉਹ ਸ਼ਰਮ ਤੇ ਮੈਨੂੰ ਬੜੀ ਆਉਂਦੀ ਆ, ਪਰ ਕਰਨੀ ਪੈਂਦੀ, ਹੁਣ ਮੈਂ ਦੱਸ ਕਰਾਂ ਕੀ? ਸ਼ਰਮਿੰਦਾ ਹੋ ਗਿਆ ਹੁਣ ਮੈਂ।
ਤੂੰ ਨਹੀਂ ਹੋਇਆ ਸ਼ਰਮਿੰਦਾ, ਸ਼ਰਮਿੰਦੀ ਤੇ ਤੂੰ ਮੈਨੂੰ ਕੀਤਾ ਵਾ। ਮੈਂ ਤਾਂ ਸ਼ਰਮ ਦੀ ਮਾਰੀ ਬਾਹਰ ਨਹੀਂ ਜਾਣ ਡਈ, ਇੰਨੀ ਮੈਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਆ, ਤੈਨੂੰ ਤੇ ਹੋਈ ਨਹੀਂ ਆ ਮਾਸਾ। ਤੂੰ ਉਹ ਗੱਲ ਤੇ ਆਉਣਾ ਵਾ?
ਕਿਉਂ? ਬਾਹਰ ਕਿਉਂ ਨਹੀਂ ਜਾਣ ਦੇ ਤੁਸੀਂ ਸ਼ਰਮ ਦੇ ਮਾਰੇ? ਟੌਰ ਨਾ ਜਾਓ।
ਤੇ ਕੀ ਦੱਸਾਂ ਲੋਕਾਂ ਨੂੰ, ਜੇ ਕੋਈ ਪੁੱਛਣਗੇ ਵੀ ਵਹੁਟੀ ਗਈ ਆ ਤੇ ਕੀ ਆਖੂੰਗੀ ਮੈਂ?
ਤੇ ਫੇਰ ਕੀ ਲੋਕਾਂ ਦੀਆਂ ਨਹੀਂ ਜਾਂਦੀਆਂ?
ਤੇ ਖੁਸ਼ੀ ਖੁਸ਼ਾਈ ਗਈ ਹੋਏ ਤੇ ਫੇਰ ਵਾ ਨਾ, ਹੁਣ ਏਦਾਂ ਕੀ ਆਖਾਂ?
ਹਾਂ, ਲੋਕਾਂ ਦੀਆਂ ਦੱਸ ਕੇ ਜਾਂਦੀਆਂ ਵੀ ਖੁਸ਼ੀ ਖੁਸ਼ੀ ਚੱਲੀਆਂ ਕਿ ਦੂਜੀ ਤਰ੍ਹਾਂ ਚੱਲੀਆਂ।
ਖੁਸ਼ੀ ਖੁਸ਼ੀ ਜਾਂਦੀਆਂ ਨੇ, ਤੇਰੇ ਵਾਂਗੂ ਨੀ ਕੋਈ ਕਰਦਾ ਇਸ ਤਰ੍ਹਾਂ ਚੱਲ ਖਿਲਾਰਦਾ।
ਮਾਤਾ, ਮੈਂ ਤੇ ਜੇ ਇੰਨਾ ਝੱਲ ਖਿਲਾਰਦਾ ਹੀ ਨਹੀਂ ਜਿੰਨਾ ਤੁਸੀਂ ਮੈਨੂੰ ਕਹਿੰਦੇ ਜੇ। ਉਹ ਕੋਈ ਵੀ ਸ਼ਦੈਣ ਹੀ ਲੱਗਦੀ ਮੈਨੂੰ, ਨਿੱਕੀ ਜਿਹੀ ਗੱਲ ਤੋਂ ਬੂਥਾ ਚੁੱਕ ਕੇ ਗਾਂਹ ਗਈ ਹੈ।
ਉਹ ਤੇ ਨੀ ਗੀ ਸ਼ਦੈਣ, ਪਰ ਤੂੰ ਕੀਤਾ ਸਾਨੂੰ ਸ਼ਦਾਈ ਦੋਵਾਂ ਨੂੰ, ਸ਼ਦੈਣਾ ਬਣਾਇਆ ਵਾ ਤੂੰ, ਚਾਤਰ ਬਣਿਆ ਤੂੰ ਕੱਲਾ ਹੀ, ਠੀਕ ਆ ਨਾ?
ਮੈਂ ਕਾਹਦਾ ਚਾਤਰ ਹਾਂ?
ਬਹਿ ਕੇ ਨਾ ਇਹ ਗੱਲ ਨੂੰ ਦਿਮਾਗ 'ਚ ਬਿਠਾ ਕੇ ਸੋਚ ਵੀ ਮੈਂ ਕੀ ਕਰਨ ਡਿਆ ਵਾਂ ਤੇ ਮੈਨੂੰ ਕੀ ਕਰਨਾ ਚਾਹੀਦਾ ਵਾ। ਮੇਰੀ ਮਾਂ ਮੈਨੂੰ ਸਹੀ ਕਹਿੰਦੀ ਆ ਕਿ ਗਲਤ ਕਹਿੰਦੀ ਆ?
ਹੁਣ ਤੁਸੀਂ ਮੈਨੂੰ ਦੱਸੋ, ਐਡਾ ਆਗਿਆਕਾਰੀ ਮੁੰਡਾ ਕਿਹਦਾ ਹੈਗਾ? ਤੁਹਾਨੂੰ ਮੈਂ ਪੁੱਛ ਕੇ ਜਾਣਾ ਬਾਹਰ, ਪੁੱਛ ਕੇ ਆਉਣਾ ਤੇ ਆ ਕੇ ਦੱਸਣਾ ਵੀ ਆ ਵੀ ਮੈਂ ਆ ਗਿਆ।
ਅੱਛਾ, ਤੂੰ ਕੀ ਦੱਸਣਾ ਆਣ ਕੇ? ਉਹਦੇ ਜਿਸ ਤਰ੍ਹਾਂ ਹੁਲਾਰੇ ਖਾਂਦਾ ਹੁੰਦਾ ਹੋਣਾ, ਉੱਤਰਾ ਹੀ ਦੇਖ ਪੈਂਦਾ ਵੀ ਆ ਗਿਆ ਵਾ। ਦੱਸਣਾ ਤੂੰ ਕੀ ਆ?
ਤੁਸੀਂ ਉਦਾਂ ਹੀ ਪਤਾ ਨਹੀਂ ਕਿਹੜੇ ਘੋੜੇ ਦੇ ਸਵਾਰ ਰਹਿੰਦੇ ਜੇ। ਹੱਦ ਹੀ ਹੋ ਗਈ ਹੈ ਮੰਮੀ।
ਮੈਨੂੰ ਗਾੜੀ ਦੀਦਾ ਨਹੀਂ ਉਹ ਕੁਛ ਵੀ, ਠੀਕ ਆ? ਤੂੰ ਜਿਹੜੀ ਇੱਕ ਮੈਂ ਲਿਆ ਕੇ ਤੈਨੂੰ ਦਿੱਤੀ, ਤੂੰ ਉਹਨੂੰ ਹੀ ਕੱਢ ਛੱਡਿਆ ਵਾ। ਉਹ ਇੱਥੇ ਹੋਊਗੀ ਤੇ ਮੈਂ ਤੁਹਾਡਾ ਗਾੜੀ ਪਰਿਵਾਰ ਵੱਧਦਾ ਵਾਧਾ ਫੁੱਲਦਾ ਵੇਖਣਾ ਸੀਗਾ, ਤੇ ਤੂੰ ਜਿਹੜੀ ਮੈਂ ਲਿਆਂਦੀ ਸੀ ਸਹੇੜ ਕੇ ਤੇ ਤੂੰ ਉਹਨੂੰ ਹੀ ਕੱਢ ਛੱਡਿਆ ਵਾ। ਏਦਾਂ ਹੀ ਰਹੇਂਗਾ ਦੁਨੀਆ ਤੇ ਇਕੱਲਾ ਹੀ? ਗਾਂਹ ਆਪਣੀ ਕੋਈ ਫਰਵਾੜੀ ਵਧਾਉਣੀ ਨਹੀਂ ਆ। ਸੋਚੀਦਾ ਹੁੰਦਾ ਵਾ, ਸਿਆਣੇ ਬਣੀਦਾ ਹੁੰਦਾ ਵਾ। ਲੋਕਾਂ ਵੱਲ ਵੇਖ, ਲੋਕਾਂ ਦੇ ਘਰਾਂ 'ਚ ਰੌਣਕਾਂ ਲੱਗੀਆਂ ਵਾ, ਹਨਾ? ਮੇਰੇ ਨਾਲ ਦੀਆਂ ਸਭ ਪੋਤੀਆਂ ਪੋਤੇ ਕਿਹੜੇ ਕਿਹੜੇ ਲੋਕਾਂ ਦੇ ਹੋਏ ਆ। ਮੈਨੂੰ ਵੀ ਤੇ ਰੀਝ ਆਉਂਦੀ ਆ ਨਾ, ਮੇਰੇ ਪੁੱਤ ਦਾ ਵੀ ਘਰ ਵਸਦਾ ਰਵੇ, ਮੈਂ ਵੀ ਬਾਗ ਪਰਿਵਾਰ ਵਾਲੀ ਹੋਵਾਂ। ਇਹ ਗੱਲ ਤੂੰ ਕਿਉਂ ਨਹੀਂ ਸੋਚਦਾ? ਨਾ ਪੁੱਤ ਕਿਸੇ ਯਾਰ ਦੋਸਤ ਨੇ ਬਣਨਾ ਵਾ ਮੁੜ ਕੇ, ਠੀਕ ਹੈ ਨਾ? ਤੇਰੀ ਜੇਬ 'ਚ ਅੱਜ ਪੈਸੇ ਹੋਣਗੇ ਨਾ, ਉਹ ਤੇਰੇ ਕੋਲ ਪੀਂਦੇ ਵੀ ਆ, ਤੇ ਜੇ ਨਹੀਂ ਹੈਗੇ ਤੇ ਉਹਨੇ ਤੁਹਾਨੂੰ ਪਿਆਲਣੀ ਵੀ ਆ, ਠੀਕ ਆ? ਤੇ ਜਦੋਂ ਤੇਰੇ ਤੇ ਕੋਈ ਅਭੀ ਨਬੀ ਬਣੀ ਨਾ, ਤੇ ਕਿਸੇ ਨੇ ਨਹੀਂ ਕਹਿਣਾ ਕੁਛ ਤੈਨੂੰ ਆਣ ਕੇ। ਤੇਰੇ ਤੋਂ ਪਾਸਾ ਹੀ ਵੱਟ ਲੈਣਾ ਵਾ ਉਹਨਾਂ ਨੇ, ਫਿਰ ਤੈਨੂੰ ਕਵਾਇਆ ਨਹੀਂ ਕਰਨਾ ਉਹਨਾਂ ਨੇ।
ਚਲੋ ਠੀਕ ਹੈ ਬਾਬਾ, ਮੈਂ ਨਹੀਂ ਪੀਂਦਾ, ਪਰ ਉਦਾਂ ਤੇ ਜਾ ਸਕਦਾ ਬਾਹਰ।
ਆਹੋ, ਜਾ ਤੇ ਸਕਣਾ ਵਾ, ਫਿਰ ਜਦੋਂ ਆਏਗਾ ਉਹ ਫਿਰ ਹੁਣ ਸਮਾਂ ਹੀ ਦੱਸੂਗਾ ਕਿ ਕਿੱਦਾਂ ਆਉਣਾ।
ਮੇਰੇ ਤੇ ਯਕੀਨ ਤਾਂ ਤੁਸੀਂ ਕਰਨਾ ਹੀ ਨਹੀਂ।
ਯਕੀਨ ਹੁਣ ਟਾਈਮ ਆਊਗਾ, ਜਦੋਂ ਵਾਪਸ ਆਏਗਾ ਤੇ ਉਹੀ ਟਾਈਮ ਹੀ ਦਵਾਊਗਾ ਯਕੀਨ।
ਯਕੀਨ ਪੁੱਤ ਦੱਸ ਤੇਰੇ ਤੇ ਮੈਂ ਕੀ ਕਰਾਂ, ਬਥੇਰਾ ਯਕੀਨ ਮੈਂ ਤੇਰੇ ਤੇ ਕਰ ਕਰ ਵੇਖਿਆ ਵਾ, ਤੂੰ ਤੇ ਮੇਰੇ ਯਕੀਨ ਨੂੰ ਤੋੜ ਹੀ ਦਿੰਦਾ ਵਾ। ਬਾਬਾ ਚਲੋ ਕਰੇ ਕਿਰਪਾ ਮਹਾਰਾਜ ਤੇ ਕਿਤੇ ਤੇਰੇ ਦਿਮਾਗ 'ਚ ਗੱਲ ਬਿਠਾ ਦੇ ਤੇ ਕਿਤੇ ਸੁਧਰ ਜੇ ਤੂੰ ਤੇ ਉਹ ਵੀ ਘਰ ਆਵੇ।
ਕੋਈ ਕੀ ਕਰਨ ਡੇ?
ਕੁਛ ਨੀ ਆ, ਬਸ ਸੌਂ ਕੇ ਉੱਠੀ ਆ ਤੇ ਮੈਂ ਚੱਲ ਕੰਬਲ ਹੀ ਓੜਦਾ।
ਠੀਕ ਆ, ਠੀਕ ਆ। ਤੇ ਮੈਂ ਤੁਹਾਨੂੰ ਇੱਕ ਕੰਮ ਆਖਿਆ ਸੀ ਭੂਈ।
ਕਿਹੜਾ ਕੰਮ ਆਖਿਆ ਸੀ?
ਲੈ, ਤੁਹਾਨੂੰ ਯਾਦ ਨਹੀਂ?
ਜਾ ਨਹੀਂ, ਮੈਨੂੰ ਤਾਂ ਨਹੀਂ ਯਾਦ।
ਲੈ, ਤੁਹਾਨੂੰ ਚੇਤਾ ਹੀ ਭੁੱਲ ਗਿਆ ਏਡੀ ਛੇਤੀ।
ਜੇ ਚੇਤਾ ਹੁੰਦਾ ਤਾਂ ਮੈਂ ਤੈਨੂੰ ਦੱਸ ਹੀ ਦੇਣਾ, ਮੈਨੂੰ ਸੱਚੀ ਨਹੀਂ ਚੇਤਾ ਹੈਗਾ।
ਭੂਈ, ਮੈਂ ਜਿਹੜਾ ਤੁਹਾਨੂੰ ਕੋਠੇ ਤੇ ਗੱਲ ਆਖੀ ਸੀ।
ਵੀ ਭਰਾਵਾ, ਮੈਨੂੰ ਨਹੀਂ ਪਤਾ ਹੈਗਾ ਕਿਹੜੀ ਕੋਠੇ ਤੇ ਗੱਲ ਗਈ।
ਭੂਆ, ਤੇਰੀ ਯਾਦਦਾਸ਼ਤ ਇੰਨੀ ਕਮਜ਼ੋਰ ਹੋ ਗਈ?
ਹੋ ਗਈ ਆ ਭਰਾਵਾ।
ਮੈਂ ਦੱਸਾਂ ਫਿਰ?
ਦੱਸ।
ਮੈਂ ਤੁਹਾਨੂੰ ਆਖਿਆ ਸੀ ਵੀ ਮੰਮੀ ਨਾਲ ਗੱਲ ਕਰੀਏ ਵੀ ਕਿਹੜੀ ਟੈਨਸ਼ਨ ਚ ਰਹਿੰਦੇ ਆ। ਇਹ ਮੈਂ ਤੁਹਾਨੂੰ ਕਿਹਾ ਸੀ ਵੀ ਇਹ ਗੱਲ ਕਰਨੀ ਮੰਮੀ ਨਾਲ ਵੀ ਕਿਉਂ ਖਿਜੇ ਖਿਜੇ ਰਹਿੰਦੇ ਸਾਡੇ ਨਾਲ।
ਜਾਵੇ ਭਰਾਵਾ, ਬਿੱਲੀ ਦੀ ਗੱਲ 'ਚ ਟੱਲੀ ਕੌਣ ਪਾਵੇ?
ਟੱਲੀ ਪਾਉਣ ਦੀ ਕਿਹੜੀ ਗੱਲ ਆ ਗਈ ਇਹਦੇ 'ਚ? ਕੋਈ ਗੱਲ ਨਹੀਂ, ਟੱਲੀ ਨਾ ਜੇ ਨਾ ਪਾਈ ਤੇ ਫਿਰ ਚੂਹਿਆਂ ਦਾ ਬਚਣਾ ਮੁਸ਼ਕਲ ਹੋ ਜਾਣਾ।
ਇਹ ਗੱਲ ਤੇ ਤੇਰੀ ਸਹੀ ਏਦਾਂ।
ਮੈਂ ਉਹ ਆਖਣ ਡਿਆ ਵਾਂ, ਕੋਈ ਗੱਲ ਕਰਨੀ ਪੈਣੀ ਆ ਮੰਮੀ ਨਾਲ।
ਪਰ ਏਦਾਂ ਕਰ, ਗੱਲ ਮੈਂ ਨਹੀਂ ਉਹ ਕਰਨੀ, ਤੂੰ ਕਰ।
ਕੋਈ ਇਹ ਤੇ ਫਿਰ ਤੂੰ ਮੇਰੇ ਮੋਢੇ ਤੇ ਰੱਖ ਕੇ ਚਲਾਉਣ ਦੀ ਬੰਦੂਕ।
ਨਹੀਂ, ਮੈਂ ਤੇਰੇ ਨਾਲ ਚੱਲ ਜੰਨੀ ਓਦਾਂ।
ਹਾਂ।
ਪਰ ਤੂੰ ਗੱਲ ਸ਼ੁਰੂ ਤੂੰ ਕਰ, ਪੁੱਛ ਤੂੰ।
ਮੈਂ ਹੀ ਸ਼ੁਰੂ ਕਰ ਲੂੰਗਾ, ਪਰ ਮੈਂ ਕਿਹਾ ਜਦੋਂ ਅਸੀਂ ਗੱਲ ਕਰਾਂਗੇ, ਜਦੋਂ ਮੈਂ ਸ਼ੁਰੂ ਕਰੂੰਗਾ, ਤੁਸੀਂ ਵੀ ਕੁਝ ਆਖਿਓ ਨਾ ਵੀ ਬੋਲਿਓ ਕੀ ਗੱਲ ਵਾ, ਕਿਹੜੀ ਗੱਲ 'ਚ ਪਰੇਸ਼ਾਨ ਜੇ।
ਨਹੀਂ, ਕੋਈ ਨਹੀਂ, ਤੇਰੀ ਗੱਲ ਨਾ ਹਾਮੀ ਮੈਂ ਭਰੂੰਗੀ।
ਜਦੋਂ ਮੈਂ ਜਾਊਂਗਾ ਨਾ, ਮੈਂ ਮੰਮੀ ਨੂੰ ਕਹੂੰਗਾ, ਮੈਂ ਮੰਮੀ ਇੱਕ ਤੁਹਾਡੇ ਨਾਲ ਕਰਨੀ ਹੈ ਗੱਲ ਪਿਆਰ ਨਾਲ ਹੀ, ਮੈਂ ਗੁੱਸੇ ਗੁੱਸੇ ਨਾ ਹੋਇਓ, ਮੈਂ ਤੁਹਾਨੂੰ ਓਦਾਂ ਪੁੱਛਣ ਲੱਗਾ ਵਾਂ।
ਹੂੰ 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 ਹੂੰ
ਏਦਾਂ ਕਹੂੰਗਾ ਨਾ, ਫਿਰ ਜਿਹੜਾ ਕਹਿਣਗੇ ਮੈਂ ਨਹੀਂ ਗੁੱਸਾ ਕਰਦੀ, ਮੈਂ ਪਹਿਲਾਂ ਏਦਾਂ ਪੁੱਛੂੰਗਾ ਵੀ ਗੁੱਸਾ ਤੇ ਨਾ ਕਰੋ, ਇਹ ਪੁੱਛੂੰਗਾ।
ਹੂੰ। ਚੱਲ ਫਿਰ ਤੂੰ ਇੰਨੀ ਕੁ ਗੱਲ ਸ਼ੁਰੂ ਕਰ ਤੇ ਫਿਰ ਗਾੜੀ ਮੈਂ ਆਪੇ ਕਰ ਲੂੰ।
ਆਹੋ, ਮੈਂ ਵੀ ਨਾਲ ਹੀ ਉੱਥੇ, ਕੋਈ ਨਹੀਂ ਕਰਾਂਗੇ ਗੱਲ, ਕੋਈ ਗੱਲ ਨਹੀਂ, ਤੁਸੀਂ ਨਾ ਪਰਵਾਹ ਕਰੋ ਵੀ ਤੁਸੀਂ ਇਕੱਲਿਆਂ ਕਰਨੀ, ਮੈਂ ਵੀ ਕਰੂੰਗਾ ਗੱਲ।
ਉਹ ਨਾ ਇਹ ਭੁੰਡਾਂ ਦੀ ਖੱਖਰ ਨੂੰ ਹੱਥ ਪਾਉਣ ਵਾਲਾ ਗੱਲ ਹੋ ਜੇ।
ਉਹ ਨਹੀਂ ਕੋ ਹੁੰਦਾ ਏਡੀ ਗੱਲ, ਜਿਹੜੀ ਰੋਜ਼ ਸਾਡੀ ਬੇਇੱਜ਼ਤੀ ਕਰਦੀ, ਇੱਕ ਦਿਨ ਅੱਜ ਹੋ ਜੂਗੀ ਤੇ ਫਿਰ ਕਿਹੜੀ ਗੱਲ।
ਆਹੋ ਭਰਾਵਾ, ਡਰ ਹੀ ਲੱਗਦਾ, ਖਿਜੀ ਰਹਿੰਦੀ 24 ਘੰਟੇ ਹੀ।
ਕੋਈ ਨਹੀਂ, ਗਾਲਾਂ ਹੀ ਕੱਢ ਲੂਗੀ ਵੱਧ ਤੋਂ ਵੱਧ, ਹੋਰ ਕੀ ਕਰ ਲੂਗੀ, ਪਤਾ ਤੇ ਚੱਲੂ।
ਚੱਲ ਇਹ ਦੱਸ, ਹੈ ਕਿੱਥੇ ਆ ਮੰਮੀ?
ਮੰਮੀ ਦੇ ਕੋਠੇ ਦੇ ਘਰੇ।
ਕੋਠੇ ਤੇ ਆ?
ਹੂੰ।
ਚੱਲੀਏ ਫਿਰ?
ਚਲੋ ਫਿਰ।
ਵੱਡਾ ਜਿਹਾ ਦਿਲ ਕਰਨਾ ਪੈਣਾ।
ਵੱਡਾ ਵੱਡਾ, ਕੋਈ ਗੱਲ ਨਹੀਂ, ਤੁਸੀਂ ਮੇਰੇ ਹੁੰਦਿਆਂ ਕਿਉਂ ਪਰਵਾਹ ਕਰਦੇ।
ਚੱਲ ਫਿਰ।
ਚਲੋ। ਮੰਮੀ।
ਦੱਸ।
ਗੱਲ ਕਰਨ ਆਏ ਤੁਹਾਡੇ ਨਾਲ।
ਹੂੰ ਕਰੋ, ਬੜੇ ਇਕੱਠੇ ਆਏ ਭੂਆ ਭਤੀਆ, ਕੀ ਗੱਲ ਕੀ ਆ?
ਉਦਾਂ ਹੀ ਆਏ, ਗੱਲ ਹੀ ਕਰਨ ਆਏ ਆ ਇਕੱਠੇ ਨੂੰ ਦੱਸ ਆ ਨਹੀਂ ਸਕਦੇ?
ਆ ਸਕਦੇ ਆ ਕਿ ਤਾਂ ਹੀ ਤੇ ਮੈਂ ਆਖਿਆ, ਦੱਸ ਕਰ ਕਿਹੜੀ ਗੱਲ ਕਰਨੀ।
ਤੁਸੀਂ ਪਹਿਲਾਂ ਗੁੱਸੇ ਤੇ ਨਾ ਹੋਗੇ।
ਅੱਗੇ ਤੈਨੂੰ ਮੈਂ ਕਿੰਨਾ ਕੁ ਗੁੱਸੇ ਹੁੰਦੀ ਐ, ਮੈਨੂੰ ਦੱਸ ਪਹਿਲਾਂ।
ਯਾਰ, ਪਹਿਲਾਂ ਪਿਆਰ ਨਾਲ ਬੋਲੋ ਮੰਮਾ।
ਵੀ ਪਿਆਰ ਨਾਲ ਹੀ ਬੋਲਦੀ ਆ ਮੈਂ, ਜਿਹੜੀ ਕੋਈ ਗੱਲ ਵੀ ਕਰਦੀ ਤੁਹਾਨੂੰ ਮੈਂ ਗੁੱਸੇ ਨਾਲ ਹੀ ਲੱਗਦੀ ਆ।
ਮੰਮੀ, ਮੈਨੂੰ ਗੁੱਸਾ ਇਦਾਂ ਤੁਹਾਡੇ ਜਾਪਦਾ ਵੀ ਤੁਸੀਂ ਗੁੱਸਾ ਤੇ ਬੋਲਣ ਡੇ ਜੇ।
ਨਹੀਂ, ਮੈਂ ਨਹੀਂ ਗੁੱਸੇ ਨਾਲ, ਤੂੰ ਦੱਸ ਕੀ ਗੱਲ ਕਰਨੀ।
ਗੱਲ ਤੇ ਮੈਂ ਕਰਨੀ, ਪਹਿਲਾਂ ਗੁੱਸੇ ਨਾ ਮੈਨੂੰ ਹੋਇਓ ਬਾਅਦ ਚੋਂ। ਗੁੱਸੇ ਨਾ ਹੋਗੇ ਨਾ।
ਇੱਕੋ ਗੱਲ ਕਰੀ ਜਾਂਦਾ, ਗੁੱਸੇ ਨਾ ਹੋਏ ਗੁੱਸੇ ਨਾਲ। ਮੈਨੂੰ ਦੱਸ, ਮੈਂ ਤੈਨੂੰ ਕਿੰਨਾ ਕੁ ਅੱਗੇ ਤੈਨੂੰ ਮੈਂ ਤੇਰੇ ਦੁਆਲੇ ਛਿੱਤਰ ਫੜਿਆ, ਦੱਸ।
ਮੈਂ ਤੇ ਇਹੋ ਗੱਲ ਕਰਨੀ ਤੁਹਾਡੇ ਨਾਲ ਵੀ ਤੁਸੀਂ ਇੰਨਾ ਖਿਜੇ ਖਿਜੇ ਕਿਉਂ ਰਹਿੰਦੇ, ਕੀ ਗੱਲ ਵਾ? ਮੇਰੇ ਨਾਲ ਵੀ, ਮਾਣ ਨਾਲ ਵੀ, ਭੂਈ ਨਾਲ ਵੀ। ਕੋਈ ਗੱਲ ਹੈਗੀ ਤੁਹਾਨੂੰ ਦੱਸੋ, ਉਹਦਾ ਹੱਲ ਹੀ ਕੱਢਾਂਗੇ ਅਸੀਂ।
ਨਹੀਂ, ਗੱਲ ਕੋਈ ਹੁੰਦੀ ਤੇ ਮੈਂ ਤੇਰੇ ਪਾਪਾ ਨੂੰ ਨਾ ਤੇਰੇ ਉਹਨਾਂ ਨਾਲ ਨਾ ਕਰਦੀ, ਤੇਰੇ ਨਾਲ ਹੀ ਮੈਂ ਕਰਨੀ ਸੀ ਗੱਲ ਵੀ ਮੈਂ ਇਹਨੂੰ ਆਹ ਗੱਲ ਦਾ ਦੁੱਖ ਵਾ। ਗੱਲ ਕੋਈ ਵੀ ਨਹੀਂ, ਮੈਂ ਤੇ ਚੰਗੀ ਭਲੀ ਆ, ਮੈਂ ਤੁਹਾਨੂੰ ਹੀ ਲੱਗਦੀ ਰਹਿੰਦੀ ਆ ਵੀ ਮੈਂ ਖਿਜੀ ਖਿਜੀ ਆ।
ਨਹੀਂ, ਸੱਚੀ ਗੱਲ ਆ ਭਾਬੀ ਜੀ, ਉਹ ਨਿਆਣਾ ਝੂਠ ਨਹੀਂ ਬੋਲਣ ਡਿਆ।
ਅੱਛਾ, ਤੇ ਮੈਂ ਹੀ ਨਿਆਣੀ ਆ ਹਨਾ, ਜੇ ਮੈਂ ਝੂਠ ਬੋਲਣ ਡਈ ਆ?
ਨਹੀਂ, ਤੁਸੀਂ ਐਵੇਂ ਨਾਰਾਜ਼ ਨਾ ਹੋਇਆ ਕਰੋ, ਸੱਚੀ ਗੱਲ ਦੱਸੋ ਵੀ ਹੈ ਕੀ ਆ। ਜੇ ਤੁਹਾਡੇ ਮਨ 'ਚ ਕੁਛ ਹੈ ਤੇ ਚੱਲ ਕੋਈ ਨਾ ਕੋਈ ਹੱਲ ਨਿਕਲੂਗਾ ਹੀ, ਦੱਸੋਗੇ ਮਨ ਹੌਲਾ ਹੋਊਗਾ ਹੀ।
ਕਈ ਗੱਲਾਂ ਹੁੰਦੀਆਂ ਵਾ ਜਿਹੜੀਆਂ ਵੀ ਨਹੀਂ ਵੀ ਦੱਸੀਆਂ ਜਾਂਦੀਆਂ, ਮੈਨੂੰ ਦੱਸ ਸਕਦੇ ਜੇ, ਭੂਈ ਨੂੰ ਦੱਸ ਸਕਦੇ ਜੇ। ਅਸੀਂ ਤਾਂ ਹੀ ਤੁਹਾਡੇ ਕੋਲ ਹੀ ਆਏ ਆ, ਪੁੱਛਣ ਹੀ ਆਏ।
ਨਹੀਂ, ਕੋਈ ਗੱਲ ਨਹੀਂ ਗੀ। ਗੱਲ ਕੋਈ ਹੁੰਦੀ ਤੇ ਮੈਂ ਪਹਿਲਾਂ ਵੀ ਤੈਨੂੰ ਕਿਹਾ ਵੀ ਮੈਂ ਤੇਰੇ ਪਾਪਾ ਨਾਲ ਨਾ ਕਰਦੀ, ਤੁਹਾਡੇ ਨਾਲ ਹੀ ਮੈਂ ਕਰਨੀ। ਮੈਨੂੰ ਕੋਈ ਗੱਲ ਨਹੀਂ ਗੀ, ਮੈਂ ਚੰਗੀ ਭਲੀ ਆ, ਤੁਸੀਂ ਆਪਣਾ ਆਪ ਬਦਲੋ, ਮੈਂ ਬਹੁਤ ਸੋਹਣੀ ਆ ਜਿੱਦਾਂ ਦੀ ਵੀ ਹੈਗੀ ਆ।
ਮੰਮੀ, ਅਸੀਂ ਮਾੜਾ ਤੇ ਤੁਹਾਨੂੰ ਕਿਹਾ ਹੀ ਨਹੀਂ ਆ।
ਹਾਂ।
ਅਸੀਂ ਗੱਲ ਉਹ ਕਰਨ ਡੇ ਆ ਵੀ ਕੋਈ ਗੱਲਾਂ ਹੁੰਦੀਆਂ ਵੀ ਨਹੀਂ ਵੀ ਦੱਸਣ ਵਾਲੀਆਂ ਹੁੰਦੀਆਂ ਤੇ ਬੰਦਾ ਅੰਦਰ ਹੀ ਅੰਦਰ ਉਹ ਸੋਚ ਕੇ ਗੱਲਾਂ ਝੂਰਦਾ ਰਹਿੰਦਾ ਵਾ।
ਨਹੀਂ, ਮੈਂ ਨਹੀਂ ਝੂਰਦੀ, ਮੈਂ ਤੈਨੂੰ ਪਹਿਲਾਂ ਵੀ ਕਿਹਾ ਵੀ ਮੈਂ ਬਿਲਕੁਲ ਠੀਕ ਠਾਕ ਵਾਂ, ਮੈਨੂੰ ਕੋਈ ਗੱਲ ਨਹੀਂ ਗੀ, ਤੁਸੀਂ ਆਪਣਾ ਜਾ ਕੇ ਤੇ ਕੰਮ ਕਰੋ।
ਜਦੋਂ ਜਦੋਂ ਬੰਦਾ ਟੈਨਸ਼ਨ 'ਚ ਵੀ ਹੋਵੇ ਤਾਂ ਵੀ ਇਦਾਂ ਕਰਦਾ ਵਾ। ਅਸੀਂ ਤਾਂ ਹੀ ਪੁੱਛਣ ਆਏ ਤੁਹਾਨੂੰ।
ਨਹੀਂ, ਮੈਨੂੰ ਕੋਈ ਟੈਨਸ਼ਨ ਨਹੀਂ ਗੀ।
ਜੇ ਕੋਈ ਨਹੀਂ ਗੱਲ ਤੇ ਫਿਰ ਤੁਸੀਂ ਖੁਸ਼ ਰਿਹਾ ਕਰੋ, ਏਦਾਂ ਚੁੱਪ ਚੁੱਪ ਕਿਉਂ ਰਹਿੰਦੇ ਹੋ?
ਨਹੀਂ ਸੁਮਨ, ਕੋਈ ਗੱਲ ਨਹੀਂ ਗੀ, ਤੁਸੀਂ ਐਵੇਂ ਨਾ ਆਪਣੇ ਦਿਮਾਗ ਤੇ ਏਡਾ ਬੋਝ ਪਾਓ, ਮੈਂ ਚੰਗੀ ਭਲੀ ਆ।
ਭਾਬੀ ਜੀ, ਗੱਲ ਤੇ ਜ਼ਰੂਰ ਕੋਈ ਹੈਗੀ ਆ, ਤੁਸੀਂ ਦੱਸੋ ਜਾਂ ਨਾ ਦੱਸੋ।
ਕੋਈ ਗੱਲ ਨਹੀਂ ਗੀ, ਜਾਓ ਆਪਣਾ ਜਾ ਕੇ ਤੇ ਕੰਮ ਕਰੋ। ਜਾ ਵੀ ਤੂੰ ਵੀ ਉੱਠ ਇੱਥੋਂ, ਜਾ ਤੂੰ ਘੁੱਟ ਚਾਹ ਬਣਾ ਲੈ ਸੁਮਨ, ਗੱਲ ਨਹੀਂ ਕੋਈ ਵੀ ਹੈਗੀ, ਜਾ ਚੱਲ ਜਾਓ ਮੇਰੇ ਲਾਗੋਂ। ਗੱਲ ਤੇ ਇਹਨਾਂ ਦੀ ਵੀ ਠੀਕ ਹੀ ਏ, ਉਦਾਂ ਵੀ ਪੁੱਛਣ ਆਏ ਵਿਚਾਰੇ ਮੈਨੂੰ ਚੇਚਾ।
ਤੇ ਮੈਂ ਵੀ ਆਪਣਾ ਹਨਾ ਕਿੱਦਾਂ ਖਿਝੀ ਖਿਝੀ ਰਹਿੰਦੀ ਆ। ਹੁਣ ਵੇ ਕਿੱਡੇ ਪਿਆਰ ਨਾਲ ਮੈਨੂੰ ਪੁੱਛਣ ਡਏ ਸੀ ਤੇ ਮੈਂ ਵੀ ਖਿਝ ਖਿਝ ਕੇ ਹੀ ਉਹਨਾਂ ਨੂੰ ਪਈ। ਜੇ ਉਹੀ ਗੱਲ ਕੋਈ ਪਿਆਰ ਨਾਲ ਦੱਸ ਦਿੰਦੀ ਤੇ ਲਾਗੇ ਬਹਾਲ ਲੈਂਦੀ ਤੇ ਫੇਰ ਕਿਹੜੀ ਆਖਰ ਆ ਚੱਲੀ। ਆਪਣੇ ਆਪ ਨੂੰ ਬਦਲਣਾ ਹੀ ਪੈਣਾ ਸੁਖਵਿੰਦਰ ਤੈਨੂੰ, ਇੱਦਾਂ ਥੋੜ੍ਹਾ ਕੰਮ ਚੱਲਣਾ ਵਾ। ਚੱਲ ਜੇ ਕੰਮ ਜ਼ਿਆਦਾ ਪੈਂਦਾ ਵਾ, ਕੋਈ ਵੀ ਗੱਲ ਵਾ, ਤੇ ਇਹ ਤੇ ਐਵੇਂ ਆਂਦੇ ਵੀ ਵਿਆਹ ਕਰਾ ਕੇ ਬੰਦੇ ਨੂੰ ਆਪਣੇ ਆਪ ਨੂੰ ਕਰਨਾ ਹੀ ਪੈਂਦਾ, ਚੇਂਜ ਵੀ ਕਰਨਾ ਪੈਂਦਾ। ਘਰ ਦੇ ਵਿੱਚ ਜੋ ਵੀ ਕੋਈ ਗੱਲ ਹੋਵੇ ਉਹਨੂੰ ਹੈਂਡਲ ਕਰਨਾ ਹੀ ਪੈਂਦਾ। ਇਹ ਹੁਣ ਕਰਨਾ ਹੀ ਪੈਣਾ ਵਾ। ਇੱਦਾਂ ਨਹੀਂ ਮੇਰਾ ਹਨਾ, ਮੇਰੇ ਇੱਕ ਦੇ ਗੱਲ ਕਰਨ ਦੇ ਤਰੀਕੇ ਦੇ ਨਾਲ ਹੀ ਵੇਖ ਕਿੰਨੇ ਜਾਣੇ ਪਰੇਸ਼ਾਨ ਵਾ। ਘਰ ਦਾ ਮਾਹੌਲ ਵੀ ਖਰਾਬ ਰਹਿੰਦਾ, ਉਹ ਵੀ ਦੁਕਾਨ ਤੋਂ ਆਉਂਦੇ ਕਿੰਨਾ ਹਨਾ ਫਿਰ ਪਰੇਸ਼ਾਨ ਹੁੰਦੇ ਆ। ਨਹੀਂ, ਮੈਨੂੰ ਆਪਣੇ ਆਪ ਨੂੰ ਬਦਲਣਾ ਹੀ ਪੈਣਾ ਵਾ। ਉਹ ਵੀ ਵਿਚਾਰੀ ਹੁਣ ਦੱਸ ਜੇ ਮਾੜੀ ਜਿਹੀ ਗੱਲ ਹੋ ਹੀ ਗਈ, ਜੇ ਇਹਨਾਂ ਨੂੰ ਵਤਨ ਦੀ ਗੱਲ ਨਾ ਲਾਉਂਦੀ ਤੇ ਕੀ ਸੀ ਉੱਥੇ ਹਨਾ। ਉਹਨੂੰ ਵੀ ਆਪਣੀ ਮਾਂ ਨਾਲ ਚੇਤੇ ਆਉਂਦੀ, ਕੀ ਪਤਾ ਕੀ ਵਿਚਾਰੀ ਰਾਤ ਸੋਚਦੀ ਰਹਿੰਦੀ ਆ ਦਿਲ 'ਚ, ਤੇ ਹੁਣ ਆਪਣੇ ਭਤੀਜੇ ਨੂੰ ਨਾਲ ਲੈ ਕੇ ਤੇ ਮੈਨੂੰ ਪੁੱਛਣ ਆਏ ਆ, ਫਿਰ ਵੀ ਮੇਰੇ ਫਾਇਦੇ ਵਾਸਤੇ ਆਏ ਵੀ ਇਹਨੂੰ ਪੁੱਛ ਲਈਏ। ਮੈਂ ਫੇਰ ਵੇ ਉਹਨਾਂ ਨੂੰ ਕਿੱਦਾਂ ਪਈ ਆ। ਚੰਗੀ ਨਹੀਂ ਹੈ ਨਾ ਮੇਰੇ ਵਾਸਤੇ ਇਹ ਗੱਲ। ਚੱਲ ਗਲਤੀਆਂ ਵੀ ਬੰਦਿਆਂ ਕੋਈ ਹੁੰਦੀਆਂ ਵਾ। ਕੋਈ ਨਹੀਂ, ਹੁਣ ਮੈਂ ਆਪਣੇ ਆਪ ਨੂੰ ਬਦਲ ਲੈਣਾ ਵਾ। ਸਹੀ ਹੈ, ਸਹੀ ਹੈ ਨਾ। ਖਾਧੀ ਕਿਹੜੀ ਹੈ ਕੰਮ ਦੀ, ਕੰਮ ਦਾ ਕਰਕੇ ਥੋੜ੍ਹਾ ਮੈਂ ਆਪਣੇ ਬੱਚਿਆਂ ਦੀ, ਨਨਾਣ ਮੇਰੀ ਵੀ ਵਿਚਾਰੀ ਧੀਆਂ ਵਰਗੀ, ਨਾਲੇ ਮੇਰੀ ਭੈਣਾਂ ਵਰਗੀ ਹੈ, ਇਹਨਾਂ ਵੀ ਤਾਂ ਮੈਂ ਦੁੱਖ ਸੁੱਖ ਕਰ ਹੀ ਸਕਦੀ। ਕਰਦੀ ਨਹੀਂ ਮੈਂ ਕਿਸੇ ਦੇ ਨਾਲ ਹਨਾ। ਕੋਈ ਗੱਲ ਹੁੰਦੀ ਕਿੱਦਾਂ ਪੈਂਦੀ ਉੱਡ ਉੱਡ ਕੇ। ਮੇਰੇ ਕਰਕੇ ਸਾਰੇ ਘਰ ਦਾ ਮਾਹੌਲ ਵਿਗੜਿਆ ਸੀ ਉਹ। ਹੁਣ ਨਹੀਂ, ਹੁਣ ਇਹਨੂੰ ਸੁਧਾਰਦੀ ਆ। ਗਾਂਹ ਜਾ ਕੇ ਬੱਚਿਆਂ 'ਤੇ ਪਤਾ ਕਿੰਨਾ ਮਾੜਾ ਅਸਰ ਇਹ ਗੱਲ ਦਾ ਪੈਣਾ।
ਮੰਮੀ।
ਹਾਂ।
ਉੱਠੋ।
ਆ ਗਿਆ ਵਾ?
ਆਹੋ, ਆ ਗਿਆ।
ਆਏ, ਮੈਂ ਤੇ ਹੁਣੇ ਹੀ ਪਈ ਹਾਂ ਜੇ ਲੰਮੀ, ਕੰਮ ਕੁਮ ਸਾਂਭ ਕੇ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ।
ਮੈਨੂੰ ਸਮਝ ਨਹੀਂ ਆਉਂਦੀ ਕਿੱਦਾਂ ਕਰਾਂ।
ਕਿੱਦਾਂ ਕਰਾਂ?
ਹੂੰ।
ਕਿੱਦਾਂ ਦੀ ਗੱਲ ਵਾ, ਕਿੱਦਾਂ ਕਰਨੀ ਆ? ਐਨ ਮੂੰਹ ਕਰਾਂ। ਸਹੀ ਸਲਾਮਤੀ ਆ ਗਿਆ?
ਫਸਲਾ ਕੇ ਹੁੰਦਾ ਮੂੰਹ ਕਿਸੇ ਕੋ।
ਨਹੀਂ, ਮੂੰਹ ਨਹੀਂ ਛਲਾਉਣਾ ਵਾ, ਆਉਣਾ ਤੇ ਹੋਣਾ ਨਾ, ਤੂੰ ਡਿੱਗਦਾ ਢੈਂਦਾ ਤੇ ਮੈਂ ਵੇਖਣ ਡਈ ਵੀ ਅੱਜ ਤੇ ਸਹੀ ਲੱਗਣ ਡਿਆ।
ਮੰਮੀ, ਮੈਂ ਨਾ ਆਪਣੀ ਗਲਤੀ ਤੇ ਸ਼ਰਮਿੰਦਾ।
ਹੂੰ। ਅੱਛਾ, ਇਹ ਕਿਸ ਤਰ੍ਹਾਂ ਸੂਰਜ ਕਿੱਧਰੋਂ ਨਿਕਲਿਆ ਵਾ?
ਸੂਰਜ ਤੁਸੀਂ ਛੱਡੋ, ਕਿੱਧਰੋਂ ਵੀ ਨਿਕਲਿਆ ਹੋਵੇ, ਪਰ ਨਿਕਲਿਆ ਚੰਗਾ।
ਹਾਂ।
ਹਾਂ।
ਕਿਉਂ, ਅੱਜ ਕੋਈ ਗੁਰੂ ਮਿਲ ਪਿਆ?
ਨਹੀਂ, ਹੁਣ ਮੈਂ ਸੋਚਿਆ ਵੀ ਵਾਕਿਆ ਮੈਂ ਗਲਤ ਸੀ।
ਹਾਂ।
ਤੇ ਆਪਣੀ ਗਲਤੀ ਮੰਨਣ 'ਚ ਕੋਈ ਬੰਦੇ ਨੂੰ ਸ਼ਰਮ ਵੀ ਨਹੀਂ ਕਰਨੀ ਚਾਹੀਦੀ।
ਇਹ ਤੇ ਗੱਲ ਹੈਗੀ ਆ।
ਤੇ ਮੈਂ ਤੁਹਾਡੇ ਕੋਲ ਆਪਣੀ ਗਲਤੀ ਮੰਨਣਾ ਵੀ ਹੈਗਾ ਮੈਂ ਗਲਤੀ, ਤੁਸੀਂ ਸਹੀ ਕਹਿੰਦੇ ਵੀ ਆਪਣਾ ਘਰ ਹੀ ਕੰਮ ਆਉਂਦਾ ਵਾ।
ਪੁੱਤ, ਮਾਵਾਂ ਕਦੀ ਗਲਤ ਥੋੜਾ ਕਹਿੰਦੀਆਂ ਹੁੰਦੀਆਂ ਵਾ। ਇਹ ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ ਸੁਣ ਕੇ ਵੀ ਜੇ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵਾ ਤੇ, ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਤੈਨੂੰ ਹੋਇਆ ਕਿੱਦਾਂ ਅਹਿਸਾਸ।
ਉਹ ਤੁਸੀਂ ਛੱਡੋ ਮੰਮੀ, ਉਹ ਕਹਿੰਦੇ ਹੁੰਦੇ ਨਾ ਸਿਆਣੇ, ਜਿਹੋ ਜੀ ਸੰਗਤ ਉਹੋ ਜੀ ਰੰਗਤ। ਬਸ ਕੋਈ ਬੰਦਾ ਹੀ ਇਦਾਂ ਦਾ ਮਿਲਿਆ ਅੱਜ ਜਿਹਨੇ ਅੱਜ ਮੇਰੇ ਖਾਨੇ ਗੱਲਾਂ ਪਾਈਆਂ
ਅੱਛਾ,
ਤੇ ਬਸ ਪੈ ਗਈਆਂ।
ਚੱਲ ਸ਼ੁਕਰ ਹੈ ਪਰਮਾਤਮਾ ਦਾ, ਭਲਾ ਹੋਏ ਉਹ ਬੰਦੇ ਦਾ ਵੀ ਜਿਹੜਾ ਤੈਨੂੰ ਮਿਲਿਆ ਵਾ ਇਹੋ ਜਿਹਾ, ਜਿਹਨੇ ਤੈਨੂੰ ਚੰਗੀ ਮੱਤ ਦਿੱਤੀ ਆ। ਤੇ ਫਿਰ ਗੱਲ ਆ ਗਈ ਨਾ ਉੱਥੇ ਹੀ ਮੇਰੇ ਕਹਿਣ ਦੀ ਵੀ ਮਾੜੀ ਸੰਗਤ ਚ ਬਈਏ ਤੇ ਮਾੜੇ ਹੀ ਹਨਾ, ਸੰਗਤ ਚ ਮਾੜੇ ਬਣੀਦਾ ਵਾ, ਤੇ ਜੇ ਚੰਗੀ ਮਿਲਦੀ ਆ ਤੇ ਫਿਰ ਚੰਗੇ ਬਣੀਦਾ ਵਾ। ਜੇ ਅੱਜ ਕਿਸੇ ਮਾੜੇ ਲਾਗੇ ਨਹੀਂ ਗਿਆ ਹੋਣਾ ਤੂੰ ਤੇ ਆਇਆ ਵੀ ਘਰ ਸੋਫੀ ਆ ਤੂੰ, ਤੇ ਜੇ ਚੰਗੇ ਲਾਗੇ ਬੈਠਾ ਵਾ ਤੇ ਉਹਨੇ ਕੋਈ ਚੰਗੀ ਮੱਤ ਦਿੱਤੀ ਆ ਤੇ ਉਹ ਤੇਰੇ ਦਿਮਾਗ 'ਚ ਵੀ ਬੈਠੀ ਆ।
ਹਾਂਜੀ, ਇਹ ਤਾਂ ਗੱਲ ਹੈ, ਪਰ ਹੁਣ ਮੈਨੂੰ ਇਹ ਦੱਸੋ, ਸੁਮਨ ਕੋ ਕਿੱਦਾਂ ਮਾਫੀ ਮੰਗਾਂ?
ਸੁਮਨ ਕੋ ਕਿੱਦਾਂ ਮਾਫੀ ਮੰਗਣੀ ਆ? ਉੱਥੇ ਜਾ ਕੇ ਮੰਗ, ਹੋਰ ਕਿੱਦਾਂ ਮੰਗਣੀ ਆ?
ਨਹੀਂ, ਤੁਸੀਂ ਫੋਨ ਕਰੋ, ਸਾਨੂੰ ਆਪੇ ਆ ਜਾਂਦੀ।
ਮੈਂ ਨੀ ਫੋਨ ਕਰਨਾ, ਮੈਂ ਤੇ ਪਤਾ ਕਿੰਨੀ ਮੇਰੀ ਬੇਇੱਜ਼ਤੀ ਹੋਈ ਆ ਉਹਦੇ ਜਾਣ ਤੇ, ਖਰਿਆ ਉਹਦੇ ਘਰ ਦੇ ਕੀ ਸੋਚਣਗੇ ਤੇ ਮੁੰਡਾ ਇਸ ਤਰ੍ਹਾਂ ਕਰਦਾ ਵਾ ਤੇ ਇਹ ਮਾਂ ਵੀ ਖਰੇ ਇਸ ਤਰ੍ਹਾਂ ਦੀ ਆ। ਨਾ ਹੀ ਤੇ ਮੈਂ ਫੋਨ ਕਰਨਾ ਹੀ ਉਹਨੂੰ ਤੇ ਨਾ ਹੀ ਮੈਂ ਜਾਣਾ ਹੀ ਤੇਰੇ ਨਾਲ। ਜੇ ਤੂੰ ਕਹੇ ਨਾ ਵੀ ਮੇਰੇ ਨਾਲ ਚੱਲੋ, ਉਹ ਵੀ ਨੀ ਮੈਂ ਜਾਣਾ। ਜੇ ਤੈਨੂੰ ਲੱਗਦਾ ਵਾ ਮੇਰੀ ਗਲਤੀ ਦਾ ਮੈਨੂੰ ਅਹਿਸਾਸ ਵਾ, ਤੂੰ ਸਮਝਣਾ ਵਾ, ਤੇ ਫੇਰ ਤੂੰ ਆਪ ਹੀ ਜਾ, ਠੀਕ ਆ? ਆਪੇ ਜਾ।
ਪਰ ਮੰਮੀ, ਮੈਂ ਇਕੱਲਾ ਕਿੱਦਾਂ ਜਾਊਂਗਾ?
ਕੱਲਾ ਮੋਟਰਸਾਈਕਲ ਤੇ ਚੱਲ ਜਾ, ਹੋਰ ਕਿਸ ਤਰ੍ਹਾਂ ਜਾਣਾ ਕੱਲੇ ਨੇ?
ਤੇ ਮੋਟਰਸਾਈਕਲ ਨੇ ਥੋੜੀ ਗੱਲਾਂ ਕਰਨੀਆਂ ਉਹਨਾਂ ਨਾਲ ਜਾ ਕੇ।
ਤੂੰ ਕਰੀ ਨਾ ਹੁਣ, ਮੇਰੇ ਨਾਲ ਵੀ ਤੇ ਕਰਨੀ ਡਿਆ ਵਾ, ਏਦਾਂ ਉਹਨਾਂ ਨਾਲ ਕਰਨੀ।
ਤੁਹਾਡੇ ਨਾਲ ਤੇ ਕਰਨ ਡਿਆ ਵਾ, ਆਪੋ ਦੀ ਗੱਲ ਸਾਡੀ ਤੇ ਵੱਖਰੀ ਹੈ। ਹੁਣ ਉਹਨੇ ਕੀ ਪਤਾ ਉੱਥੇ ਜਾ ਕੇ ਕੀ ਕਿਹਾ ਕੀ ਨਹੀਂ।
ਕੋਈ ਨੀ, ਕੋਈ ਗੱਲ ਨੀ, ਜੇ ਉਹਨੇ ਕੁਛ ਕਿਹਾ ਵੀ ਹੋਊਗਾ ਨਾ ਤੇ ਤੂੰ ਉੱਥੇ ਮਾਫੀ ਮੰਗ ਲਈ ਵੀ ਠੀਕ ਆ, ਮੈਂ ਗਲਤ ਸੰਗਤੀ ਮੇਰੀ ਵੀ ਮੈਂ ਬੰਦੇ ਪੀਣ ਪੂਣ ਵਾਲੇ ਸੀ, ਮੈਂ ਉਹਨਾਂ ਲਾਗੇ ਬਹਿ ਜਾਂਦਾ ਹਾਂ ਤੇ ਨਾ ਚਾਹ ਕੇ ਵੀ ਮੈਂ ਤੇ ਪੈਗ ਲਾ ਲੈਂਦਾ ਹਾਂ, ਤੇ ਹੁਣ ਮੈਂ ਨਹੀਂ ਪੀਂਦਾ। ਹੁਣ ਤੂੰ ਮੈਨੂੰ ਵੀ ਦੱਸ ਦੇਣਾ ਵੀ ਗਾੜੀ ਤੇ ਨਹੀਂ ਪੀਣੀ।
ਨਹੀਂ ਨਹੀਂ, ਹੁਣ ਨਹੀਂ ਪੀਣੀ।
ਚੱਲ ਫਿਰ ਉਹਨਾਂ ਨੂੰ ਵੀ ਏਦਾਂ ਹੀ ਕਹਿ ਦੀ, ਮੈਂ ਜੇ ਆਹ ਮੌਕਾ ਮੈਨੂੰ ਦਓ, ਜੇ ਮੈਂ ਅੱਗੇ ਤੋਂ ਪੀਊਂਗਾ ਤੇ ਫਿਰ ਜਿੱਦਾਂ ਕਹੋਗੇ ਕਰ ਲਾਂਗੇ, ਪਰ ਮੈਂ ਨਹੀਂ ਪੀਂਦਾ ਹੁਣ, ਮੈਂ ਤੁਹਾਨੂੰ ਮੌਕਾ ਨਹੀਂ ਦਿੰਦਾ ਇਹੋ ਜਿਹਾ ਵੀ ਸੁਮਨ ਗੁੱਸੇ ਹੋ ਕੇ ਇੱਥੇ ਆਵੇ।
ਪਰ ਮੰਮੀ, ਤੁਹਾਨੂੰ ਨਾਲ ਜਾਣਾ ਚਾਹੀਦਾ ਨਾ। ਤੁਹਾਡੀ ਤੇ ਗੱਲ ਉਹਨੇ ਮੰਨ ਲੈਣੀ, ਮੇਰੀ ਥੋੜੀ ਮੰਨਣੀ ਹੈ।
ਮੈਂ ਨਹੀਂ ਜਾਣਾ, ਨਹੀਂ ਕੋਈ ਗੱਲ ਨਹੀਂ, ਤੇਰੀ ਵੀ ਮੰਨ ਲੈਣੀ ਆ। ਆਖੀ ਮੰਮੀ ਨੇ ਵੀ ਘੱਲਿਆ ਵਾ ਮੈਨੂੰ, ਕੋਈ ਨੀ ਮੈਂ ਮੰਮੀ ਦੱਸ ਕੇ ਪੁੱਛ ਕੇ ਹੀ ਆਇਆ ਵਾ। ਮੰਮੀ ਕੋਈ ਮਾਫੀ ਮੰਗੀ ਆ ਤੇ ਉਹ ਕਹਿੰਦੀ ਉਹਦੇ ਕੋਲ ਮੰਗ ਜਾ ਕੇ।
ਤੇ ਜੇ ਉਹਨਾਂ ਨੇ ਕਿਹਾ ਵੀ ਉਹ ਨਹੀਂ, ਮੰਮੀ ਨਹੀਂ ਆ ਸਕਦੀ ਨਾਲ?
ਨਹੀਂ ਆਂਦੇ, ਉਹਨਾਂ ਨਹੀਂ ਆਖਣਾ ਕਿਉਂਕਿ ਉਹਨਾਂ ਨੂੰ ਪਤਾ ਵਾ।
ਮੈਨੂੰ ਡਰ ਲੱਗਦਾ, ਤੁਸੀਂ ਚੱਲੋ ਨਾਲ।
ਕੁਛ ਨਹੀਂ ਹੁੰਦਾ, ਚੱਲ ਜਾਈਦਾ ਵਾ, ਡਰ ਲੱਗਦਾ ਵਾ। ਗਾਂਹ ਗਾਂਹ ਮੈਂ ਥੋੜਾ ਤੇਰੇ ਨਾਲ ਜਾਇਆ ਕਰਨਾ ਵਾ।
ਉਹ ਗਾਂਹ ਗਾਂਹ ਦੀ ਤੇ ਗੱਲ ਵੱਖਰੀ ਹੈ, ਚੱਲ ਇੱਕ ਵਾਰੀ ਤੇ ਚੱਲੋ।
ਨਹੀਂ, ਤੂੰ ਹੀ ਇਹ ਖਲਾਰੇ ਪਾਏ, ਤੂੰ ਹੀ ਸਮੇਟ ਹੁਣ। ਆਹੋ
ਮੈਂ ਕਾਹਦਾ ਖਲਾਰਾ ਪਾਇਆ ਉਹਨਾਂ ਦੇ ਘਰ? ਮੈਂ ਕਿਹੜੀ ਉਲਟੀ ਕਰ ਆਇਆ ਪੀ ਕੇ?
ਦੱਸ, ਇਸ ਤਰ੍ਹਾਂ ਦੀਆਂ ਗੱਲਾਂ ਉੱਥੇ ਕਰੀ ਜਾ।
ਹੁਣ ਤੁਸੀਂ ਜੇ ਮੈਂ ਸੁਧਰਿਆ ਤਾਂ ਹੁਣ ਤੁਸੀਂ ਨਹੀਂ ਮੇਰੇ ਨਾਲ ਤੁਰਦੇ।
ਮੈਂ ਕੋਈ ਨੀ ਤੇਰੇ ਨਾਲ ਹੀ ਆ, ਤੂੰ ਜਾ, ਮੈਂ ਤੁਹਾਡੇ ਵਾਸਤੇ ਰੋਟੀ ਪਾਣੀ ਬਣਾਉਂਗੀ ਆਉਂਦਿਆਂ ਨੂੰ, ਮਿੱਠਾ ਮੁੱਠਾ ਬਣਾਉਂਗੀ ਕੋਈ।
ਜਾਵਾਂ ਫਿਰ ਮੈਂ?
ਜਾ।
ਚਲ ਠੀਕ ਹੈ।
ਆਪੇ ਪਾ ਕੇ ਖਿਲਾਰੇ ਤੇ ਮੈਨੂੰ ਖਿੱਚਣ ਡਿਆ ਵਾ। ਚੱਲ ਸ਼ੁਕਰ ਆ ਪਰਮਾਤਮਾ ਦਾ, ਇਹਨੂੰ ਮੱਤ ਬੁੱਧ ਤੇ ਆਈ।
ਗੱਲ ਤੇ ਤਾਂ ਵੀਰ ਦੀ ਵੀ ਸਹੀ ਹੈ, ਗੱਲ ਤੇ ਜ਼ਰੂਰ ਕੋਈ ਹੈਗੀ ਆ। ਭਾਬੀ ਦੱਸਦੀ ਨਹੀਂ ਆ, ਪੁੱਛਿਆ ਵੀ ਨਹੀਂ ਦੱਸਦੀ, ਖਿਜੀ ਖਿਜੀ ਜੀ ਰਹਿੰਦੀ ਆ। ਤੇ ਜੇ ਦੱਸਦੇ ਤਾਂ ਚੱਲ ਮਨ ਹੌਲਾ ਹੋ ਹੀ ਜਾਏ ਨਾ ਇਹਦਾ। ਪਰ ਪੁੱਛੇ ਵੀ ਤੇ ਪੁੱਛੇ ਕਿਹੜੇ ਤਰੀਕੇ ਨਾਲ, ਕਿਹਨੂੰ ਕਹੇ ਵੀ ਇਹਨੂੰ ਤੂੰ ਗੱਲ ਪੁੱਛ ਹੈ ਕੀ ਹੈ।
ਸੁਮਨ, ਕੀ ਕਰਨੀ?
ਹਾਂਜੀ ਵੀਰ ਜੀ। ਚਾਹ ਬਣਾਉਣ ਡਈ ਜੇ।
ਅੱਛਾ, ਚੱਲ ਆ ਇੱਥੇ ਆ, ਗੱਲ ਸੁਣ।
ਆ ਗਈ।
ਚੱਲ ਇੱਥੇ ਬਹਿ ਸੁਮਨ ਆ।
ਹਾਂਜੀ ਵੀਰ ਜੀ, ਦੱਸੋ।
ਮੈਂ ਕਿਹਾ ਮੈਂ ਤੇ ਚੱਲ ਤੇਰੀ ਭਾਬੀ ਸਾਹਮਣੇ ਕੋਈ ਕਹਿੰਦਾ ਨਹੀਂ ਹੈ, ਕੋਈ ਗੱਲਬਾਤ ਨਹੀਂ ਕਰਦਾ ਤੈਨੂੰ, ਤੇ ਗੁੱਸਾ ਨਾ ਕਰੀ ਮੇਰੀ ਗੱਲ ਦਾ। ਤੇ ਨੰਬਰ ਜੇ ਕੋਈ ਹੈਗਾ ਉਹਨਾਂ ਦਾ ਦੇ ਦੇ, ਤੇ ਬਹੁ ਘਰ ਦੇ ਉਹੀ ਆਪਣੇ ਤੇਰਾ ਕੰਮ ਆਉਣਾ, ਉੱਥੇ ਜਾਣਾ ਪੈਣਾ। ਮੈਂ ਕਿਹਾ ਜੇ ਨੰਬਰ ਹੈ ਤਾਂ ਉਹਨਾਂ ਨਾਲ ਗੱਲ ਕਰ ਲਈਏ ਕੋਈ। ਉਹਨਾਂ ਦਾ ਨਹੀਂ ਕੋਈ ਆਂਢ ਗੁਆਂਢ ਦਾ ਨੰਬਰ ਹੈ ਤੇ ਦੇ ਦੇ ਬਾਊ, ਗੱਲ ਕਰੀਏ। ਹੁਣ ਸਹੁਰੇ ਆਪਣੇ ਧੀ ਪੁੱਤ ਚੰਗਾ ਲੱਗਦਾ, ਜਾਣਾ ਤੇ ਉੱਥੇ ਹੀ ਹੈ।
ਵੀਰ ਜੀ, ਇਹ ਤੇ ਤੁਹਾਡੀ ਗੱਲ ਠੀਕ ਆ, ਮੈਂ ਤੁਹਾਡੇ ਤੋਂ ਕਾਹਦਾ ਝੂਠ ਬੋਲਣਾ ਸੀਗਾ? ਜੇ ਨੰਬਰ ਹੁੰਦਾ ਤਾਂ ਮੈਂ ਦੇ ਹੀ ਦੇਣਾ ਸੀਗਾ।
ਹੂੰ।
ਤੇ ਆਂਢ ਗੁਆਂਢ ਤੋਂ ਉਦਾਂ ਨਹੀਂ ਅਸੀਂ ਬਾਹਰ ਨਿਕਲਦੇ, ਘਰੇ ਹੀ ਰਹੀਦਾ, ਨਾ ਕਿਸੇ ਦਾ ਨੰਬਰ ਹੀ ਹੈਗਾ ਵਾ, ਨਾ ਆਪਾਂ ਕਿਸੇ ਦਾ ਲਿਆ ਹੀ ਆ।
ਅੱਛਾ। ਹੂੰ।
ਤੇ ਇਹਨਾਂ ਕੋਲੋਂ ਹੋਊਗਾ ਸ਼ਾਇਦ ਵੀ ਆਂਢ ਗੁਆਂਢ ਦਾ, ਤੇ ਆਪਾਂ ਉਹ ਕਦੀ ਪੁੱਛਿਆ ਨਹੀਂ ਇਹਨਾਂ ਕੋਲੋਂ।
ਮੈਂ ਕਿਹਾ ਚਲੋ ਮਿਲ ਜੇ ਨੰਬਰ ਤੇ ਉਹਨਾਂ ਨਾਲ ਗੱਲਬਾਤ ਕਰ ਲਈਏ ਕੋਈ, ਅੱਗੇ ਤੇ ਵੇਖੀਏ, ਹੁਣ ਅੱਗੇ ਦਾ ਸੋਚ ਲਈਏ ਵੀ ਉਹ ਕੀ ਆਂਦੇ ਆ। ਹੈਂ।
ਇਹ ਤਾਂ ਚੱਲ ਸਹੀ ਆ, ਹੁਣ ਹੈ ਹੀ ਨਹੀਂ ਨੰਬਰ, ਜੇ ਹੁੰਦਾ ਤਾਂ ਮੈਂ ਤੁਹਾਨੂੰ ਦੱਸ ਦੇਣਾ ਸੀ।
ਇਹ ਬਾਊ ਹੁਣ ਜੇ ਗੱਲ ਉਹ ਵੀ ਨਾ ਤੋਰਨਗੇ, ਅਸੀਂ ਵੀ ਨਾ ਤੋਰੀਏ ਕੋਈ। ਮੈਂ ਗੱਲ ਕਰੀਏ ਨਾ ਤੇ ਫਿਰ ਗੱਲ ਕਰੇ ਕਿਹੜਾ, ਕਰਨੀ ਤੇ ਪੈਣੀ ਹੈ ਕਿਸੇ ਨਾ ਕਿਸੇ ਨੂੰ ਕਹਿ ਹੈਂ।
ਹਾਂਜੀ, ਇਹ ਤੇ ਗੱਲ ਹੈਗੀ ਆ।
ਤੇ ਬਾਕੀ ਭਾਬੀ ਤੇਰੀ ਵੀ ਭਾਵੇਂ ਹੁਣ ਕੌੜਾ ਹੀ ਬੋਲਦੀ ਹੈ, ਪਰ ਗੱਲ ਇਹ ਆ ਵੀ ਸੱਚੀਆਂ ਕਰ ਜਾਂਦੀ ਆ, ਸੱਚ ਕਹਿੰਦੀ ਉਹ ਵੀ ਵੀ ਧੀਆਂ ਦੇ ਘਰ ਵਸਾਉਣੇ ਬੜੇ ਔਖੇ ਆ। ਹੈਂ। ਉਹੀ ਨਾ ਹੋਏ ਅਸੀਂ ਕੰਮ ਖਰਾਬ ਕਰਕੇ ਬਹਿ ਜਾਈਏ, ਬਾਊ, ਘਰ ਤੇ ਜਾਣਾ ਹੀ ਪੈਣਾ ਤੈਨੂੰ।
ਵੀਰ ਜੀ, ਉਹ ਤਾਂ ਚੱਲ ਤੁਹਾਡੀ ਗੱਲ ਠੀਕ ਵਾ, ਪਰ ਨੰਬਰ ਹੈ ਹੀ ਨਹੀਂ ਕੋਈ, ਹੁੰਦਾ ਤੇ ਮੈਂ ਤੁਹਾਨੂੰ ਦੇ ਦੇਣਾ ਸੀ। ਮੈਂ ਅੱਗੇ ਕਦੀ ਝੂਠ ਬੋਲਿਆ ਤੁਹਾਡੇ ਕੋਲ?
ਹੂੰ।
ਨਹੀਂ ਹੈਗਾ, ਸੱਚੀ ਗੱਲ ਆ।
ਅੱਛਾ।
ਤੇ ਰਹੀ ਗੱਲ ਘਰ ਦੀ, ਉਹ ਤੇ ਚੱਲ ਮੈਂ ਜਾਣਾ ਹੀ ਜਾਣਾ, ਮੈਂ ਕਿਹੜਾ ਕਹਿਣ ਡਈ ਮੈਂ ਨਹੀਂ ਜਾਣਾ। ਮੈਂ ਤਾਂ
ਆਹ ਨਹੀਂ, ਤੂੰ ਸਾਰੀ ਗੱਲਬਾਤ ਕਰਕੇ ਤੈਨੂੰ ਘੱਲਾਂਗੇ, ਇਦਾਂ ਨਹੀਂ ਘੱਲਦੇ, ਠੀਕ ਹੈ?
ਹਾਂ।
ਤੂੰ ਟੈਨਸ਼ਨ ਨਾ ਲੈ। ਤੇ ਜਾਂ ਫਿਰ ਨਹੀਂ ਨੰਬਰ ਤੇ ਜਾਂ ਜਾ ਕੇ ਫਿਰ ਗੱਲਬਾਤ ਕਰ ਲਈਏ, ਜਾਂ ਉਹਨਾਂ ਨੂੰ ਫਿਰ ਕਿਸੇ ਤਰੀਕੇ ਸੱਦ ਲਈਏ।
ਨਹੀਂ ਵੀਰ ਜੀ, ਰੁਕ ਜਾਓ ਥੋੜਾ ਕੁ ਚਿਰ, ਕੋਈ ਗੱਲ ਨਹੀਂ, ਆਪੇ ਆਉਣਗੇ ਹੀ ਨਾ ਲੈਣ।
ਨਹੀਂ ਉਹ ਰੁਕਣਾ ਕਿੰਨਾ ਕੁ ਚਿਰ ਵਾ ਹੈਂ? ਹੁਣ ਰੁਕਿਆ ਥੋੜ੍ਹਾ ਜਾਣਾ ਵਾ। ਹੁਣ ਤੇ ਸਾਡੇ ਵਾਂਗੂ ਉਹ ਵੀ ਸੋਚਦੇ ਰਹਿਣ ਵੀ ਚੱਲ ਉਹ ਪਹਿਲ ਕਰਨ, ਅਸੀਂ ਸੋਚਦੇ ਰਹੀਏ ਉਹ ਪਹਿਲ ਕਰਨ, ਫਿਰ ਇੱਦਾਂ ਨਹੀਂ ਨਾ ਗੱਲ ਬਣਨੀ। ਹਾਂ, ਗੱਲ ਤੇ ਕਿਸੇ ਤਰੀਕੇ ਕਰਨੀ ਪੈਣੀ ਹੈ ਨਾ।
ਤੇ ਗਲਤੀ ਤੇ ਉਹ ਤਾਂ ਗੱਲ ਠੀਕ ਆ, ਪਰ ਗਲਤੀ ਤੇ ਉਹਨਾਂ ਦੀ ਹੈ ਨਾ।
ਗਲਤੀ ਭਾਵੇਂ ਉਹਨਾਂ ਦੀ ਹੈ, ਜੋ ਮਰਜ਼ੀ ਹੈ, ਪਰ ਗੱਲ ਤੇ ਹੁਣ ਹੋਏਗੀ ਤੇ ਫੇਰ ਹੀ ਪਤਾ ਲੱਗਣਾ ਨਾ। ਕੋਈ ਨਾ ਕੋਈ ਗੱਲ ਸਿੱਟਾ ਫੇਰ ਹੀ ਨਿਕਲਣਾ ਨਾ। ਹੁਣ ਇੱਦਾਂ ਚੁੱਪ ਕਰਕੇ ਬੈਠੇ ਰਹੀਏ, ਉਹ ਵੀ ਬੈਠੇ ਰਹਿਣ, ਤੇ ਕਿੰਨਾ ਕੁ ਚਿਰ ਇੱਦਾਂ ਟਾਈਮ ਲੰਘਣਾ?
ਆਹੋ, ਚੱਲ ਵੇਖ ਲਓ, ਕੋਈ ਨਹੀਂ।
ਮੈਂ ਤਾਂ ਹੀ ਕਹਿੰਦਾ ਵੀ ਉਹਨਾਂ ਨਾਲ ਇੱਕ ਵਾਰੀ ਗੱਲਬਾਤ ਹੋ ਜਾਂਦੀ, ਸਾਰੇ ਪੁੱਛ ਪੱਛ ਲੈਂਦੇ ਤੇ ਤੂੰ ਵੀ ਆਪਣੇ ਘਰ ਜਾਣ ਵਾਲੀ ਬਣਦੀ ਹੈ। ਪੇਕਿਆਂ ਦੇ ਘਰ ਕਿੰਨਾ ਕੁ ਚਿਰ ਬੈਠੀਆਂ ਰਹਿੰਦੀਆਂ ਧੀਆਂ, ਤੂੰ ਆਪ ਸਿਆਣੀ ਹੈ।
ਉਹ ਨਾ ਬੇਟੀਆਂ ਤੇ ਨਹੀਂ ਰਹਿੰਦੀਆਂ, ਕਿਹੜਾ ਸੌਖਾ ਬੈਠਾ ਜਾਂਦਾ ਆ, ਪਰ ਉਹ ਨਾ ਗਲਤ ਮਤਲਬ ਕੱਢਣ ਵੀ ਇਹਨਾਂ ਪਤਾ ਨਹੀਂ ਕਿਉਂ ਸਾਨੂੰ ਸੱਦਣ ਡਏ।
ਨਹੀਂ, ਗਲਤ ਮਤਲਬ ਕਿਉਂ ਕੱਢਣਗੇ? ਜਿਹੜੀ ਸੱਚਾਈ ਹੋਏਗੀ ਸਾਹਮਣੇ ਆ ਜਾਏਗੀ ਤੇ ਸਮਝਾ ਦਾਂਗੇ। ਜੇ ਉਹ 'ਚ ਗਲਤੀ ਹੋਊ ਉਹਨੂੰ ਸਮਝਾਵਾਂਗੇ ਤੇ ਤੇਰੇ 'ਚ ਗਲਤੀ ਹੋਊ ਤੈਨੂੰ ਸਮਝਾਵਾਂਗੇ। ਇਕੱਠੇ ਬਹਿ ਕੇ ਗੱਲ ਹੀ ਹੋਣੀ ਹੈ ਨਾ ਫਿਰ। ਠੀਕ ਹੈ।
ਚਲੋ ਵੇਖ ਲਓ, ਕੋਈ ਨਹੀਂ।
ਹਾਂ,
ਚਲੋ ਮੈਂ ਚਾਹ ਬਣਾ ਲਾਂ।
ਚੱਲ ਬਣਾ।